ਵੀਰ ਜੀ, ਇਹਨਾਂ 10-12 ਘਰ ਨੇ ਜਿਨ੍ਹਾਂ ਸਾਨੂੰ ਵਲਗਾ ਪਾ ਦਿੱਤਾ ਹੈ। ਤੇ ਫਿਰ ਨਜਾਇਜ਼ ਸਾਡੇ ਤੇ ਕਬਜ਼ੇ ਕਰਦੇ ਨੇ ਸਾਡੀ ਜ਼ਮੀਨ ਤੇ, ਤੇ ਆਹ ਵੱਟੇ ਮਾਰ ਮਾਰ ਕੇ ਤੇ ਅਸੀਂ ਮਸਾਂ ਜਾਨ ਬਚਾਈ। ਕੋਠੇ ਤੇ ਮੈਂ ਬੜਾ ਰੌਲਾ ਪਾਇਆ ਹੈ।
ਓ ਜੀ, ਸਾਡੇ ਨਿੱਕੇ ਨਿੱਕੇ ਮੇਰੇ ਪੋਤਰੀਆਂ ਪੋਤਰੇ ਤੇ ਜਿਹੜੇ ਮੈਂ ਕਿਵੇਂ ਬਚਾਏ ਨੇ ਮੇਰੇ ਪੁੱਤਰ। ਵੀ ਆ ਮੇਰੀ ਨਿੱਕੀ ਜਿਹੀ ਪੋਤਰੀ ਤੇ ਖਰ ਕਿੰਨਾ ਘਰੇ ਗਈ ਚਲੀ ਏ। ਮੈਂ ਰਾਤੀ ਲੱਭਦੀ ਫਿਰੀ ਆਂ। ਹਾਂ, ਤੇ ਮੈਥੋਂ ਗੱਲ ਨਹੀਂ ਕੀਤੀ ਜਾਂਦੀ, ਮੈਂ ਖਰ ਕਿਵੇਂ ਪੁੱਤਰ ਧੀਆਂ ਬਚਾਏ ਨੇ।
ਲਓ ਵੀ ਮਿੱਤਰੋ, ਇਸ ਟਾਈਮ ਆਪਾਂ ਪਿੰਡ ਛਾਂਗਾ ਰਾਏ ਉਤਾੜ ਦੇ ਵਿੱਚ ਖੜੇ ਆ ਤੇ ਇੱਥੇ ਲੜਾਈ ਬਹੁਤ ਜ਼ਬਰਦਸਤ ਹੋਈ। ਤੁਸੀਂ ਘਰ ਦੇਖ ਸਕਦੇ ਹੋ, ਇੱਥੇ ਵੱਟੇ ਹੀ ਵੱਟੇ ਖਿਲਰੇ ਪਏ ਨੇ, ਪੂਰਾ ਇੱਥੇ ਵੱਟਿਆਂ ਦਾ ਖਲਾਰਾ ਪਿਆ ਹੋਇਆ। ਤੇ ਇਧਰ ਮੈਂ ਤੁਹਾਨੂੰ ਦਿਖਾ ਸਕਦਾ ਕਿ ਸਮਾਨ ਆ ਜਿਹੜਾ ਉਹ ਪੂਰਾ ਟੁੱਟਿਆ ਪਿਆ। ਇਧਰ ਬਾਥਰੂਮ ਤੁਸੀਂ ਦੇਖ ਸਕਦੇ ਹੋ, ਬਾਥਰੂਮ ਵੀ ਟੁੱਟਾ ਪਿਆ, ਜਿਹੜਾ ਵਾਸ਼ ਬੇਸਿਨ ਆ ਹੱਥ ਧੋਣ ਵਾਲਾ, ਇਹ ਵੀ ਟੁੱਟਿਆ ਪਿਆ। ਉਧਰ ਸਾਹਮਣੇ ਮਸ਼ੀਨ ਤੁਸੀਂ ਦੇਖ ਸਕਦੇ ਹੋ, ਮਸ਼ੀਨ ਵੀ ਟੁੱਟੀ ਪਈ ਆ। ਤੇ ਇਹ ਜਿਹੜੇ ਲੋਕ ਨੇ, ਇਹ ਪਰਿਵਾਰ ਆ ਜਿਹੜਾ, ਇਹ ਕਹਿੰਦਾ ਵੀ ਇੱਕ ਧਿਰ ਸਾਡੇ ਨਾਲ ਲੜਾਈ ਦੀ ਮਨਸ਼ਾ ਨਾਲ ਆਈ ਤੇ ਉਹ ਸਾਡੇ ਘਰੇ ਆ ਕੇ ਗਲ ਪੈ ਗਏ। ਉਹਨਾਂ ਨੇ ਪੂਰੇ ਵੱਟੇ ਚਲਾਏ, ਵੱਟੇ ਇੰਨੇ ਜ਼ਿਆਦਾ ਚਲਾਏ ਕਿ ਘਰ ਦਾ ਕੋਈ ਸਮਾਨ ਨਹੀਂ ਬਚਿਆ, ਉਹ ਟੁੱਟ ਗਿਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਲੜਾਈ ਕਿਵੇਂ ਹੋਈ, ਕੀ ਵਜ੍ਹਾ, ਕੀ ਕਾਰਨ ਆ, ਪੂਰੀ ਆਪਾਂ ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਬਾਈ ਜੀ, ਕੀ ਕਾਰਨ ਬਣਿਆ ਜਿਹੜਾ ਇਹ ਲੜਾਈ ਹੋਈ ਆ?
ਲੜਾਈ ਦਾ ਮਤਲਬ ਕਾਰਨ ਇਹ ਸੀ, ਮੈਂ ਖੜਾ ਸੀਗਾ ਦੁਕਾਨ ਕੋਲ, ਇਹ 8-10 ਜਣੇ ਪਹਿਲਾਂ ਹੀ ਖੜੇ ਸੀ ਮਤਲਬ ਗੇਟ ਕੋਲ। ਮੈਨੂੰ ਸੰਭਲਣ ਮਤਲਬ ਕਹਿਣ ਦਾ ਭਾਵ ਮੈਨੂੰ ਮੌਕਾ ਹੀ ਨਹੀਂ ਮਿਲਿਆ ਵੀ ਮੈਂ ਗੇਟ ਤੋਂ ਬਾਹਰ ਨਿਕਲਦਾ ਸੀ, ਮਤਲਬ ਨਿਕਲਿਆ ਵੀ ਕਹਿਣ ਦਾ ਭਾਵ ਮੈਂ ਇਹ ਦੁਕਾਨ ਗੇਟ ਦੇ ਬਾਹਰ ਤੋਂ ਨਿਕਲਣ ਦੇ ਬਾਅਦ ਮੈਂ ਦੁਕਾਨ ਤੇ ਚਲਾ ਜਾਣਾ, ਠੀਕ ਆ। ਮੇਰੇ ਆ ਕੇ ਮਤਲਬ ਕਿ ਕਹਿਣ ਦਾ ਭਾਵ ਮੈਨੂੰ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ। ਮੈਂ ਆਪਦੀ ਜਾਨ ਦੇ ਬਚਾਉਣ ਦੀ ਮਾਰਾ ਮਤਲਬ ਸਪੈਸ਼ਲ ਮੈਂ ਉਹ ਦੁਕਾਨ 'ਚ ਵੜ ਗਿਆ, ਮੈਨੂੰ ਫਿਰ ਵੀ ਉੱਥੋਂ ਦੇ ਦਰਜੀ ਵਿਚਾਰੇ ਜੀ ਨੇ ਮੈਨੂੰ ਬਚਾਇਆ। ਫਿਰ ਵੀ ਮੇਰੇ ਬ੍ਰਦਰ ਨੇ ਮੈਨੂੰ ਬਚਾਉਣ ਦਾ ਮਾਰੇ ਕੋਠੇ ਤੇ ਚੜਿਆ, ਇਹਨੇ ਵੱਟੇ ਮਾਰ ਕੇ ਉਹਨਾਂ ਪਿੱਛਾ ਕੀਤਾ, ਫਿਰ ਮੈਂ ਗੇਟ ਲਾ ਕੇ ਛੇਤੀ ਛੇਤੀ ਮੈਂ ਘਰੇ ਵੜ। ਹਾਂਜੀ, ਹਾਂਜੀ। ਆਹ ਸਾਰੇ ਸਾਡੇ ਗੁਆਂਢ ਹੀ ਬੈਠੇ ਜਾਂ ਲੜਾਈ ਕੀਤੀ।
ਤੇ ਕਾਰਨ ਕੀ ਆ, ਕਿਉਂ ਇੰਨੀ ਭਿਅੰਕਰ ਲੜਾਈ ਹੋਈ?
ਵੀ ਕਾਰਨ ਇਹ ਟਾਈਮ ਬੜੇ ਟਾਈਮ ਤੋਂ ਰੌਲਾ ਚੱਲਦਾ ਆਂਦਾ ਜੇ ਕਿੱਦਾਂ ਵੀ।
ਕਾਹਦਾ ਰੌਲਾ?
ਰੌਲਾ ਪਿੱਛੇ ਖੱਡਿਆਂ ਜ਼ਮੀਨਾਂ ਦਾ ਹੈ। ਹੁਣ ਘਰਾਂ ਤੱਕ ਆ ਵੇਖ ਲੈ ਤੁਹਾਡੇ ਸਾਹਮਣੇ ਹੀ ਹੈ। ਕਿਵੇਂ ਵੇਖ ਲੈ ਵੱਟੇ ਖਿਲਾਰ ਕਲ ਪੈਂਚ ਸਿੱਧਾ ਸਾਡੇ ਵੱਟੇ ਮਾਰਦੇ ਰਹੇ ਆ। ਹਾਂਜੀ।
ਅੱਛਾ।
ਹਾਂਜੀ, ਹਾਂਜੀ।
ਲੜਾਈ ਕਿੰਨੇ ਕੁ ਵਜੇ ਹੋਈ?
ਲੜਾਈ ਤਕਰੀਬਨ ਟਾਈਮ 8:30 ਦੇ ਵਿਚਕਾਰ ਹੀ ਸੀ, ਮਤਲਬ 8:30 ਤੋਂ 9 ਦੇ ਵਿਚਕਾਰ। ਹਾਂਜੀ, ਰਾਤ ਦੀ ਗੱਲ ਹੈ ਜੀ।
ਅੱਛਾ।
ਤੇ ਤਕਰੀਬਨ 10, 10:30, 11 ਵਜੇ ਤੱਕ ਮਤਲਬ ਲੜਾਈ ਚੱਲੀ ਗਈ ਘੰਟਾ ਡੇਢ ਤੱਕ। ਹਾਂਜੀ, ਹਾਂਜੀ।
ਅੱਛਾ, ਫਿਰ ਜੋ ਲੜਾਈ ਖਤਮ ਹੋਈ, ਫਿਰ ਤੁਸੀਂ ਕੋਈ ਦਰਖਾਸਤ ਥਾਣੇ ਜਾਂ ਕਿਤੇ ਕੋਈ ਇਤਲਾਹ ਨਹੀਂ ਕੀਤੀ?
ਇਤਲਾਹ ਕੀਤੀ ਸੀਗੀ, ਮਤਲਬ ਪੁਲਿਸ ਆਈ ਸੀਗੀ, ਮਤਲਬ ਸਾਰਾ ਜਾਇਜ਼ਾ ਲੈ ਕੇ ਗਿਆ, ਸਾਰਿਆਂ ਘਰੇ ਗਏ ਆ ਜਾਂ ਕਿੱਦਾਂ ਵੀ। ਤੇ ਬਾਕੀ ਆਪਦੀ ਮਤਲਬ ਆਪਦੇ ਹਿਸਾਬ ਨਾਲ ਉਹ ਫਿਰ ਕਾਰਵਾਈ ਕਰਨਗੇ। ਹਾਂਜੀ।
ਅੱਛਾ, ਤੇ ਜਿਹੜੀ ਜ਼ਮੀਨ ਦਾ ਤੁਸੀਂ ਝਗੜਾ ਕਹਿ ਰਹੇ ਹੋ, ਉਹ ਕੀ ਉਹਨਾਂ ਦੇ ਨਾਂ ਕਿ ਤੁਹਾਡੇ ਨਾਂ? ਝਗੜਾ ਕਿੰਨੇ ਚਿਰ ਤੋਂ ਚੱਲਦਾ ਆ ਰਿਹਾ?
ਇਹ ਤਕਰੀਬਨ ਝਗੜਾ ਤਾਂ 5 ਸਾਲ ਹੋ ਗਏ, ਮਤਲਬ ਪਹਿਲਾਂ ਵੀ ਪਰਚੇ ਕੱਟੇ ਆ ਲੋਕਾਂ ਤੇ, ਕਈ ਨਜਾਇਜ਼ ਪਰਚੇ ਕਟਾਏ ਆ।
ਅੱਛਾ ਜੀ।
ਹਾਂਜੀ।
ਸਾਡਾ ਕੋਈ ਨਜਾਇਜ਼ ਸਾਡੇ ਨਾਲ ਰੌਲਾ ਪਾਇਆ ਨੇ।
ਅੱਛਾ।
ਅਸੀਂ ਤਾਂ ਥਾਂ ਵੀ ਦੇ ਦਿੱਤੀ ਵੀ ਸਾਡੇ ਨਾਲ ਰਾਜ਼ੀਨਾਮਾ ਕਰ ਲਓ। ਸਾਨੂੰ ਖਾਮਖਾਹ ਵਿੱਚ ਪਰਚੇ ਦਾ ਨਾਂ ਰੱਖੀ ਗਏ, ਰੱਖੀ ਗਏ ਨੇ, ਵਿੱਚੇ ਸਾਡਾ ਨਾਂ ਲਈ ਗਏ ਨੇ। ਡਾਕਟਰ ਨੂੰ ਕਹਿੰਦੇ ਸੀ ਇਹ ਭੱਜ ਭੱਜ ਜਾਂਦਾ ਹੈ, ਭੱਜ ਭੱਜ ਜਾਂਦਾ ਹੈ। ਅਸੀਂ ਤਾਂ ਸਾਡੇ ਭਾਂਡੇ ਟਿੰਡੇ ਸਾਰੇ ਤੋੜ ਗਏ। ਅਸੀਂ ਤਾਂ ਜਾਨ ਬੱਚਿਆਂ ਦੀ ਮਸੇ ਬਚਾਈ। ਸਾਡੀ ਵਾਸ਼ਿੰਗ ਮਸ਼ੀਨ ਟੁੱਟ ਗਈ, ਟੀਂਡਾਂ ਟੁੱਟ ਗਈਆਂ, ਸਾਡੀ ਉਹ ਮਸ਼ੀਨ ਟੁੱਟ ਗਈ, ਟੂਟੀਆਂ ਸਾਡੀ ਸਾਰੀਆਂ ਤੋੜ ਦਿੱਤੀਆਂ ਇਹਨਾਂ। ਅਸੀਂ ਤਾਂ ਆਵਦੀ ਜਾਨ ਲੈ ਤੇ ਮਸੇ ਕੋਠੇ ਚੜ੍ਹੇ ਆਂ।
ਅੱਛਾ।
ਵੀ ਸਾਡੇ ਬੱਚੇ ਬੜੇ ਰੋਂਦੇ ਸੀ। ਸਾਨੂੰ ਕੋਈ ਸਮਝ ਨਹੀਂ ਲੱਗਣ ਦਿੱਤੀ ਵੀ ਮੁੰਡਾ ਸਾਡਾ ਬਾਹਰ ਗਿਆ ਹੈ ਤੇ ਇੱਥੋਂ ਇਹਨਾਂ ਘੇਰ ਲਿਆ ਸਾਰੇ।
ਬਾਹਰ ਕਿੱਥੇ ਗਿਆ ਸੀ ਇਹ?
ਇੱਥੇ ਗੇਟ ਤੋਂ ਬਾਹਰ ਨਿਕਲਾ ਹੈ।
ਅੱਛਾ।
ਇੱਥੋਂ ਸਾਨੂੰ ਘੇਰ ਲਿਆ ਨੇ। ਸਾਥੋਂ ਸੰਭਲਿਆ ਨਹੀਂ ਗਿਆ।
ਅੱਛਾ।
ਸਾਡੇ ਕੋਲ ਸੰਭਲਿਆ ਉਹ ਬੜੇ ਹੈਗੇ ਸੀ, ਘਣਾ ਪਿੰਡ ਹੀ ਸੀ ਵੈਸੇ।
ਕਿੰਨੇ ਜਣੇ ਸੀ ਜਿਹੜੇ ਇੱਥੇ? ਅੱਛਾ।
ਘਣਾ ਪਿੰਡ ਸੀ, ਸਾਡੇ 20-25 ਬੰਦੇ ਹੈਗੇ ਸੀ।
ਤੁਹਾਨੂੰ ਕਿਸੇ ਆਂਢ ਗੁਆਂਢ ਨੇ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਨਾ, ਕਿਸੇ ਨੇ ਕੀਤੀ ਸਾਨੂੰ।
ਅੱਛਾ।
ਮੈਂ ਤਾਂ ਰੌਲਾ ਪਾ ਪਾ ਕੇ ਨਾ ਮੇਰਾ ਸੰਘ ਬਹਿ ਗਿਆ। ਮੈਂ ਕਹਿੰਦੀ ਸੀ, "ਲੋਕੋ ਸਾਨੂੰ ਬਚਾਓ, ਸਾਨੂੰ ਮਾਰ ਗਏ, ਸਾਨੂੰ ਮਾਰ ਗਏ," ਤੇ ਮੇਰਾ ਸੰਘ ਬਹਿ ਗਿਆ। ਮੈਥੋਂ ਤਾਂ ਰੌਲਾ ਵੀ ਪਾਇਆ ਹੀ ਨਹੀਂ ਜਾਂਦਾ ਸੀ। ਹੁਣ ਮੇਰਾ ਸੰਘ ਬੈਠਾ ਪਿਆ ਨਾ, ਮੈਥੋਂ ਨਹੀਂ ਬੋਲਾ ਪਿਆ ਜਾਂਦਾ।
ਅੱਛਾ।
ਤੇ ਮੈਂ ਰੌਲਾ ਉੱਚੀ ਉੱਚੀ ਪਾਉਂਦੀ ਸਾਂ ਵੀ ਬਚਾਓ ਲੋਕੋ, ਸਾਨੂੰ ਬਚਾਓ, ਤੇ ਕਿਸੇ ਸਾਨੂੰ ਨਹੀਂ ਬਚਾਇਆ। ਫਿਰ ਪੁਲਿਸ ਆਈ ਤੇ ਥੋੜ੍ਹੇ ਜਿਹੇ ਠੰਡੇ ਪਏ ਨੇ।
ਪੁਲਿਸ ਕਿੰਨੇ ਕੁ ਵਜੇ ਪਹੁੰਚ ਗਈ ਲੜਾਈ ਹੋਣ ਤੋਂ ਬਾਅਦ?
10 ਕੁ ਵਜੇ ਪੁਲਿਸ ਆ ਗਈ ਸੀ।
ਅੱਛਾ, ਰਾਤੀ 10 ਵਜੇ ਪੁਲਿਸ ਪਹੁੰਚੀ?
ਪੁਲਿਸ ਆ ਗਈ ਸੀ।
ਅੱਛਾ।
ਤੇ ਉਦੋਂ
ਤੇ ਫਿਰ ਪੁਲਿਸ ਵਾਲਿਆਂ ਨੂੰ ਕੀ ਵਿਸ਼ਵਾਸ ਦਵਾਇਆ ਵੀ ਤੁਹਾਨੂੰ ਇਨਸਾਫ ਦਵਾਵਾਂਗੇ ਜਾਂ ਨਹੀਂ?
ਨਹੀਂ, ਸਾਨੂੰ
ਉਹ ਕੁਛ ਨਹੀਂ ਕਹਿ ਕੇ ਗਏ। ਉਹ ਕੱਲਾ ਮੌਕਾ ਹੀ ਵੇਖ ਕੇ ਗਏ ਚਲੇ ਨੇ, ਉਹਨਾਂ ਕੁਛ ਨਹੀਂ ਕਿਹਾ।
ਅੱਛਾ।
ਹਾਂ, ਤੇ ਆਹ ਸਾਡਾ ਬੱਚਾ ਮਸੇ ਤੇ ਬਚਾਇਆ ਸੀ। ਬੜਾ ਕੰਬਦਾ ਸੀ ਤੇ ਬੜਾ ਧੜਕਦਾ ਸੀ। ਮੈਂ ਤਾਂ ਉੱਚੀ ਉੱਚੀ ਰੌਲਾ ਪਾਉਂਦੀ ਸੀ, "ਲੋਕੋ ਸਾਨੂੰ ਬਚਾਓ, ਬਚਾਓ," ਪਰ ਕਿਸੇ ਨੇ ਸਾਡੀ ਮਦਦ ਕੀਤੀ। ਹਾਂ, ਹਾਂ।
ਲੜਾਈ ਕਿੰਨਾ ਕੁ ਟਾਈਮ ਚੱਲਦੀ ਰਹੀ?
2 ਘੰਟੇ।
ਘੰਟਾ ਡੇਢ ਲੜਾਈ ਚੱਲਦੀ ਰਹੀ।
ਅੱਛਾ।
ਹਾਂ, ਬੜੇ ਵੱਟੇ ਮਾਰ ਮਾਰ ਸਾਡੇ।
ਤੁਹਾਡਾ ਕੀ ਨਾਂ ਹੈ?
ਮੇਰਾ ਨਜਿੰਦਰੋ ਬੀਬੀ।
ਅੱਛਾ, ਮਾਤਾ ਜੀ, ਤੁਹਾਡਾ ਕੀ ਨਾਂ ਹੈ?
ਮੇਰਾ ਨਾਂ ਗੁਰਦੀਪ ਕੌਰ।
ਅੱਛਾ। ਬਾਈ ਜੀ, ਤੁਸੀਂ ਦੱਸੋ ਵੀ ਜਿਹੜੀ ਲੜਾਈ ਤੁਸੀਂ ਕਹਿੰਦੇ ਹੋ ਇੰਨੇ ਚਿਰ ਤੋਂ ਚੱਲਦੀ ਆ ਰਹੀ ਆ, ਕੀ ਕੋਈ ਦਰਖਾਸਤਾਂ ਥਾਣੇ ਜਾਂ ਐਸਐਸਪੀ ਜਾਂ ਕਿਤੇ ਦਰਖਾਸਤਾਂ ਦਿੱਤੀਆਂ ਨੇ ਇਸ ਲੜਾਈ ਨੂੰ ਇਨਸਾਫ ਲੈਣ ਵਾਸਤੇ ਤੁਸੀਂ?
ਹਾਂਜੀ, ਹਾਂਜੀ, ਦਰਖਾਸਤਾਂ ਤਾਂ ਬਹੁਤ ਦਿੱਤੀਆਂ ਨੇ। ਬਾਕੀ ਨਾ ਇਹ ਬੰਦੇ ਕਿਸੇ ਰਾਜ਼ੀਨਾਮੇ ਤੇ ਨਹੀਂ ਆਉਂਦੇ। ਕਿਸਾਨ ਯੂਨੀਅਨ ਨੇ ਮਤਾ ਪਾਇਆ ਸੀ ਨਿਸ਼ਾਨਦੇਹੀ ਦਾ, ਉਸ ਮਤੇ ਤੋਂ ਵੀ ਭੱਜ ਗਏ ਨੇ।
ਅੱਛਾ।
ਤੇ ਰਾਤ ਜੇ ਪੁਲਿਸ ਨਾ ਇੱਥੇ ਆਉਂਦੀ ਨੇ, ਬਹੁਤ ਨੁਕਸਾਨ ਕਰਨਾ। ਉਹਨਾਂ ਦੇ ਆਉਣ ਦੇ ਨਾਲ ਇਹ ਕੰਮ ਠੰਡਾ ਹੋਇਆ ਹੈ।
ਜਿਹੜੀ ਤੁਸੀਂ ਜ਼ਮੀਨ ਕਹਿੰਦੇ ਹੋ, ਉਹ ਤੁਹਾਡੇ ਨਾਂ?
ਹਾਂਜੀ, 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 ਸਾਡੇ ਨਾਂ ਹੈ।
ਕੀ ਇੰਤਕਾਲ ਜਾਂ ਗਰਦੌਰੀ?
ਹਾਂਜੀ, ਇੰਤਕਾਲ ਗਰਦੌਰੀ ਸਾਡੇ ਨਾਂ ਹੈ, ਮਾਲਕੀ ਜ਼ਮੀਨ ਹੈ ਨਾ, ਰਜਿਸਟਰੀ ਸਾਡੇ ਨਾਂ ਹੈ।
ਅੱਛਾ, ਮਾਲਕੀ, ਇਹ ਤੁਹਾਡੀ ਮਾਲਕੀ ਜ਼ਮੀਨ ਹੈ ਜਿਹਦੇ ਤੋਂ ਰਾਂਦ ਪਈ?
ਖੱਡਿਆਂ ਦੀ ਜ਼ਮੀਨ ਹੈ, ਇਹ ਮਾਲਕੀ ਜ਼ਮੀਨ ਹੈ। ਉਹਦੇ ਤੋਂ ਸਾਰੀ ਲੜਾਈ ਪਈ ਹੈ।
ਅੱਛਾ।
ਹਾਂਜੀ, ਹਾਂਜੀ।
ਅੱਛਾ, ਫਿਰ ਜਦੋਂ ਲੜਾਈ ਪਈ, ਜਿਵੇਂ ਹੁਣ ਕੇਸ ਚੱਲਦੇ ਨੇ, ਅਦਾਲਤਾਂ ਵਿੱਚ ਕੇਸ ਚੱਲਣ ਲੱਗ ਪੈਂਦੇ ਨੇ, ਕੋਈ ਕੇਸ ਤਾਂ ਨਹੀਂ ਚੱਲਦਾ ਪਹਿਲਾਂ?
ਹਾਂਜੀ, ਹਾਂਜੀ। ਹਾਂਜੀ, ਕੇਸ ਤਾਂ ਕੋਈ ਨਹੀਂ ਚੱਲਦਾ। ਅਸੀਂ ਤਾਂ ਇਹ ਹੀ ਕੀਤਾ ਵੀ ਸਾਨੂੰ ਇਨਸਾਫ ਮਿਲੇ ਤੇ ਸਾਨੂੰ ਸਾਡੀ ਥਾਂ ਮਿਲ ਜਾਵੇ। ਅਸੀਂ ਤਾਂ ਥਾਣੇ ਕਚਹਿਰੀਆਂ ਇਹੋ ਦਰਖਾਸਤਾਂ ਸਾਰੀ ਜਗ੍ਹਾ ਹੀ ਲਾਈਆਂ ਨੇ।
ਤੇ ਬਾਕੀ ਕੋਈ ਮਸਲਾ ਹੱਲ ਨਹੀਂ ਹੋਇਆ। ਫਿਰ ਕਿਸਾਨ ਯੂਨੀਅਨ ਵਾਲੇ ਇਹ ਆਪ ਹੀ ਗਏ ਨੇ, 50-60 ਬੰਦਾ ਇਕੱਠਾ ਹੋਇਆ, ਜਿਨ੍ਹਾਂ ਨੇ ਕਿ ਮਤਾ ਪਾਇਆ, ਨਿਸ਼ਾਨਦੇਹੀ ਕਰਾ ਲਓ ਤੇ ਜਿਹਦੀ ਜ਼ਮੀਨ ਹੋਈ ਉਹ ਆਪੋ ਆਪਦੀ ਵੀ ਸੰਭਾਲ ਲਵੇ। ਅਸੀਂ ਕਿਹਾ ਚੱਲ ਸਾਨੂੰ ਮਨਜ਼ੂਰ ਹੈ। ਬਾਕੀ ਇਹ ਬੰਦੇ ਉਸ ਗੱਲ ਤੋਂ, ਮਤੇ ਤੋਂ ਬਾਹਰ ਇਹਨਾਂ ਬਾਅਦ ਚ ਹੋਰ ਕੰਧਾਂ ਕੱਢ ਲਈਆਂ। ਅੱਛਾ। ਤੇ ਅੱਜ ਨਵਾਂ ਇਹਨਾਂ ਇਹ ਕੰਮ ਕੀਤਾ ਹੈ ਵੀ ਇਹ
ਤੁਸੀਂ ਕਹਿੰਦੇ ਹੋ ਕਿਸਾਨ ਯੂਨੀਅਨ ਨੇ ਮਤਾ ਪਾਇਆ।
ਹਾਂਜੀ, ਹਾਂਜੀ।
ਉਹ ਧਿਰ ਫਿਰ ਮਤੇ ਤੋਂ ਹੀ ਭੱਜੀ?
ਹਾਂਜੀ, ਭੱਜੀ ਹੈ ਜੀ, ਉਹ ਮਤੇ ਤੋਂ ਹੀ ਭੱਜੀ ਹੈ।
ਅੱਛਾ, ਫਿਰ ਜਿਹੜੇ ਕਿਸਾਨ ਯੂਨੀਅਨ ਵਾਲੇ ਸੀ, ਉਹ ਫਿਰ ਪਿੱਛੇ ਹਟੇ ਨੇ?
ਹਾਂਜੀ, ਹਾਂਜੀ। ਅੱਜ ਜਿਹੜਾ ਪਿੰਡ ਦੀ ਪੰਚਾਇਤ ਹੈ ਨਾ, ਉਹ ਵੀ ਸਾਡੇ ਪੱਖ 'ਚ ਬੋਲਦੀ ਹੈ। ਉਹ ਕਹਿੰਦੇ ਨੇ ਵੀ ਕੋਈ ਕਰਨੇ ਨਾ, ਅਸੀਂ ਫੈਸਲਾ ਕਰਨੇ, ਇਹ ਬੰਦੇ ਭੱਜਦੇ ਨੇ ਹਰੇਕ ਫੈਸਲੇ ਤੋਂ। ਹਾਂਜੀ।
ਤਿੰਨਾਂ ਚਾਰਾਂ ਇਕੱਠੇ ਹੋਏ ਨੇ ਤਾਂ ਫਿਰ ਹੀ ਭੱਜੇ ਨੇ। ਅੱਛਾ। ਤਿੰਨਾਂ ਚਾਰਾਂ ਦੀ ਪੰਚਾਇਤ ਇਕੱਠੀ ਹੋਈ ਹੈ, ਕਹਿੰਦੇ ਨਿਸ਼ਾਨਦੇਹੀ ਕਰਾਵਾਂਗੇ, ਪਰ ਉਸ ਤੋਂ ਫਿਰ ਹੀ ਭੱਜੇ ਨੇ, ਫਿਰ ਵੀ ਕੰਧਾਂ ਕੱਢਣੇ ਸ਼ੁਰੂ ਕਰ ਦਿੰਦੇ ਨੇ।
ਅੱਛਾ।
ਜਿਹੜੀ ਥਾਂ ਬਲਦੇ ਪਏ ਨੇ, ਇਹਨਾਂ ਦਾ ਨਾਂ ਨਹੀਂ ਹੈਗੀ, ਜ਼ਮੀਨ ਨਹੀਂ ਹੋਏਗੀ, ਉਹ ਨਜਾਇਜ਼ ਕਬਜ਼ਾ ਕਰ ਰਿਹਾ ਇਸ ਥਾਂ ਤੇ।
ਅੱਛਾ। ਤੇ ਜਿਵੇਂ ਹੁਣ ਤੁਸੀਂ ਥਾਣੇ ਕੋਈ ਦਰਖਾਸਤ ਪਹਿਲਾਂ ਇਸ ਥਾਂ ਦੀ ਲਿਖਤੀ ਦਿੱਤੀ ਹੋਈ?
ਹਾਂ, ਦਰਖਾਸਤ ਦਿੱਤੀ ਵੀ ਸੀ, ਪਰ ਪੁਲਿਸ ਆ ਜਾਂਦੀ, ਰੋਕ ਜਾਂਦੀ, ਪਰ ਫਿਰ ਇਹ ਜਦੋਂ ਪੁਲਿਸ ਚਲੀ ਜਾਂਦੀ ਤਾਂ ਫਿਰ ਥਾਂ।
ਤੁਹਾਡਾ ਕੀ ਨਾਮ ਵੀਰ ਜੀ?
ਗੁਰਮੇਜ ਸਿੰਘ ਹੈ ਜੀ।
ਅੱਛਾ, ਤੁਹਾਡਾ ਕੀ ਨਾਮ ਜੀ?
ਪਰਮਜੀਤ ਸਿੰਘ ਜੀ।
ਆ ਤੁਸੀਂ ਦੇਖ ਸਕਦੇ ਹੋ ਇੱਧਰ ਇਹਨਾਂ ਨੇ ਜਿਹੜੀਆਂ ਦਰਖਾਸਤਾਂ ਨੇ ਉਹ ਵੀ ਦਿੱਤੀਆਂ ਨੇ। ਬਕਾਇਦਾ ਜਿਹੜੇ ਗੁਰੂ ਹਰਸਹਾਏ ਦੇ SHO ਸਾਹਿਬ ਨੇ, ਉਹਨਾਂ ਨੂੰ ਵੀ ਦਰਖਾਸਤਾਂ ਦਿੱਤੀਆਂ ਨੇ। ਹੋਰ ਵੀ ਬਾਈ ਜੀ ਕਿਤੇ ਦਰਖਾਸਤ ਦਿੱਤੀ?
ਹਾਂਜੀ, ਹਾਂਜੀ, ਇਹ ਹੁਣ ਹੀ ਦਿੱਤੀ ਸੀ ਕਿ 15-12 ਨੇ ਬਾਲਣ ਸਾੜਿਆ 3-4 ਦਿਨ ਹੋ ਗਿਆ ਪਹਿਲਾਂ ਇਹਨਾਂ ਨੇ।
ਅੱਛਾ ਜੀ।
ਹਾਂਜੀ, ਇਹ ਉਹ ਦਿੱਤੀ ਹੈ, ਇਸ ਤੋਂ ਪਹਿਲਾਂ ਵੀ ਦਿੱਤੀਆਂ ਹੋਈਆਂ ਵਾ।
ਅੱਛਾ।
ਹਾਂਜੀ, ਉਹ ਵੀ ਸਾਹਮਣੇ ਪਈਆਂ ਨੇ।
ਰੋਕਣ ਆਂਦੀ, ਇਹਨਾਂ ਨੂੰ ਬਹੁਤ ਵਾਰੀ ਰੋਕਣ ਆਂਦੀ, ਤੁਸੀਂ ਕੰਮ ਨਾ ਕਰੋ, ਤੁਹਾਡਾ ਫੈਸਲਾ ਕਰਾਣੇ ਆ, ਕਾਗਜ਼ ਲੈ ਆਓ, ਜਿਹਦੇ ਕਾਗਜ਼ ਨੇ ਉਹ ਆਪ ਦਾ ਕਬਜ਼ਾ ਲੈ ਲਵੇ। ਤੇ ਇਹ ਬੰਦੇ ਕਿਸਾਨ ਯੂਨੀਅਨ ਦੇ ਨਾਲ ਰਲ ਕੇ ਤੇ ਇਹ ਕੁਛ ਜ਼ਿਆਦਾ ਧੱਕਾ ਹੀ ਕਰਦੇ ਨੇ।
ਅੱਛਾ।
ਹਾਂਜੀ।
ਅੱਛਾ, ਕਿਸੇ ਦੀ ਨਹੀਂ ਮੰਨਦੇ?
ਨਹੀਂ, ਕਿਸੇ ਦੀ ਨਹੀਂ ਮੰਨਦੇ।
ਅੱਛਾ।
ਹਾਂਜੀ।
ਤੇ ਜਦੋਂ ਫਿਰ ਪੁਲਿਸ ਕਹਿੰਦੀ ਵੀ ਤੁਸੀਂ ਕਾਗਜ਼ ਲੈ ਕੇ ਆਓ, ਜਿਹਦੀ ਜ਼ਮੀਨ ਆ, ਜਿਹਦੀ ਜਮ੍ਹਾਂਬੰਦੀ, ਜਿਹਦੀ ਗਰਦੌਰੀ ਆ।
ਹਾਂਜੀ, ਹਾਂਜੀ।
ਤੇ ਫਿਰ ਪੁਲਿਸ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ?
ਨਹੀਂ ਜੀ, ਕਾਰਵਾਈ ਇਸ ਤਰ੍ਹਾਂ ਹੈ ਜੀ, ਇਹ ਬੰਦੇ ਕੁਛ ਇਹਨਾਂ ਧਰਨੇ ਵੀ ਲਾਈ ਰੱਖੇ ਨੇ ਨਜਾਇਜ਼। ਇਹ ਉਹਨਾਂ ਦੀ ਜਥੇਬੰਦੀ ਨਾਲ ਜੁੜੇ ਹੋਏ ਨੇ ਕਿਸਾਨ ਯੂਨੀਅਨ ਦੀ, ਤੇ ਉਹਦੇ ਕਰਕੇ ਕੁਛ ਇਹ ਮਾਮਲਾ ਠੰਡਾ ਕਰ ਜਾਂਦੇ ਨੇ, ਕੋਈ ਉਹਨਾਂ ਦਾ ਪ੍ਰਭਾਵ ਪੈ ਜਾਂਦਾ SHO ਤੇ ਵੀ। ਇਹਨਾਂ ਪਿੱਛੇ ਧਰਨੇ ਵੀ ਲਗਾਈ ਰੱਖੇ ਨੇ ਵੀ ਆਹ ਕਰੋ ਜੀ, 307 ਦਾ ਪਰਚਾ ਇਹਨਾਂ ਤੇ ਕਰੋ।
ਅੱਛਾ।
ਹਾਂਜੀ, ਆਹ ਹੈ ਮਸਲਾ ਜੀ, ਨਜਾਇਜ਼ ਹੈ ਜੀ।
ਅੱਛਾ, ਨਜਾਇਜ਼ ਪਰਚਾ ਕਿਹਨਾਂ ਦੇ ਕਰਾਉਣਾ ਚਾਹੁੰਦੇ ਨੇ?
ਸਾਡੇ ਤੇ ਵੀ ਤੇ ਇਹਨਾਂ ਤੇ, ਸਾਰਿਆਂ ਤੇ, ਸਾਡੇ ਤੇ, ਸਾਡੇ ਨਜਾਇਜ਼।
ਤੁਸੀਂ ਕਿੰਨੇ ਘਰ ਹੋ ਜਿਨ੍ਹਾਂ ਦੀ ਉੱਥੇ ਥਾਂ ਆ?
ਸਾਡੀ ਨਾਲ ਵੀ ਥਾਂ ਹੈਗੀ ਹੈ ਤੇ ਬਾਕੀ ਇਹਨਾਂ ਦੀ ਥਾਂ ਹੈਗੀ, ਜਿਹੜੇ ਵਲਦੇ ਪਏ ਨੇ ਇਹਨਾਂ ਦੀ ਥਾਂ ਹੈ। ਜੇ ਸਾਡੇ ਨਾਲ ਹਵੇਲੀ ਕੋਈ ਬੜੇ ਸਾਲਾਂ ਤੋਂ ਸਾਡੀ ਹਵੇਲੀ ਹੈ, ਉਹ ਵੀ ਵਿੱਚ ਲੈਣਾ ਚਾਹੁੰਦੇ।
ਮਾਲਕੀ ਜ਼ਮੀਨ ਹੈ?
ਹਾਂ, ਉਹ ਸਾਡੇ ਮਾਲਕੀ ਹੈ।
ਅੱਛਾ।
3-4 ਫੁੱਟ ਦਾ ਰੌਲਾ ਹੈਗਾ ਸੀ, ਉਹ ਵਿੱਚ ਅਸੀਂ ਅੱਧੋ ਅੱਧ ਕਰ ਦਿੱਤੀ, ਉਹ ਵੀ ਸਾਡੇ ਨਾਂ ਸੀ ਜਿਹੜੇ ਇਹਨਾਂ ਨੇ ਦਿੱਤੀ ਹੈ। ਪੰਚਾਇਤ, ਜਦੋਂ ਪੰਚਾਇਤ ਇਕੱਠੀ ਹੋਈ, ਉਹਨਾਂ ਅੱਧੋ ਅੱਧ ਥਾਂ ਕਰ ਦਿੱਤੀ ਹੈ।
ਤੇ ਫਿਰ ਉਹ ਕੰਧਾਂ ਬਣਾ ਕੇ ਫਿਰ ਇਹਨਾਂ ਨਜਾਇਜ਼ ਕਬਜ਼ਾ ਕਰਨਾ ਚਾਹੁੰਦੇ ਨੇ।
ਅੱਛਾ, ਦੋਨਾਂ ਧਿਰਾਂ ਦੇ ਵਿੱਚ ਲੜਾਈ ਹੋਈ। ਉਧਰ ਵੀ ਅਸੀਂ ਸਵੇਰੇ ਪੱਖ ਲਾਇਆ ਤੇ ਹੁਣ ਇੱਥੇ ਅਸੀਂ ਪੱਖ ਲਾਉਣ ਆਏ ਆ। ਤੁਹਾਨੂੰ ਦਿਖਾ ਸਕਦੇ ਆ ਵੀ ਦੋਨਾਂ ਧਿਰਾਂ ਦੀ ਲੜਾਈ ਬਹੁਤ ਜ਼ਿਆਦਾ ਹੋਈ ਤੇ ਬਹੁਤ ਜ਼ਿਆਦਾ ਸਮਾਨ ਦੀ ਟੁੱਟ ਭੱਜ ਹੋਈ ਆ। ਆਪਾਂ ਇੱਧਰ ਦਿਖਾ ਸਕਦੇ ਆ, ਇੱਧਰ ਕਾਰ ਆ ਜਿਹੜੀ ਉਹ ਵੀ ਟੁੱਟੀ ਪਈ ਆ। ਇਹਦੇ ਸ਼ੀਸ਼ੇ ਨੇ ਜਿਹੜੇ ਉਹ ਪੂਰੇ ਟੁੱਟੇ ਪਏ ਨੇ। ਵਿੱਚ ਤੁਸੀਂ ਦੇਖ ਸਕਦੇ ਹੋ ਭੋਰਾ ਸ਼ੀਸ਼ਾ ਨਹੀਂ ਬਚਿਆ ਤੇ ਇੱਧਰ ਇੱਟ ਵਿੱਚ ਪਈ ਹੋਈ, ਉੱਧਰ ਵੱਟੇ ਵੀ ਵਿੱਚ ਪਏ ਹੋਏ ਨੇ। ਤੇ ਇੱਧਰ ਆਪਾਂ ਦਿਖਾ ਦਿੰਨੇ ਆ ਕਿ ਆਹ ਜਿਹੜੀ ਛੱਤ ਆ, ਇੱਥੇ ਟੀਨਾਂ ਪਾਈਆਂ ਹੋਈਆਂ ਸੀ, ਟੀਨਾਂ ਦੇ ਉੱਤੇ ਉਹ ਬਾਲੇ ਵੱਜੇ ਹੋਏ ਨੇ, ਥੱਲੇ ਆ ਇੱਟਾਂ ਜਿਹੜਾ ਟੀਨਾਂ ਉੱਤੋਂ ਟੁੱਟੀਆਂ ਹੋਈਆਂ ਨੇ। ਤੇ ਇੱਧਰ ਘਰ ਦੇ ਤੁਸੀਂ ਸ਼ੀਸ਼ੇ ਦੇਖ ਸਕਦੇ ਹੋ, ਪੂਰਾ ਖਲਾਰਾ ਇੱਥੇ ਪਿਆ ਹੋਇਆ, ਟੁੱਟ ਭੱਜ ਆ, ਸ਼ੀਸ਼ੇ ਪੂਰੇ ਟੁੱਟੇ ਨੇ, ਅੰਦਰ ਵੀ ਸਮਾਨ ਟੁੱਟਿਆ। ਤੇ ਇੱਧਰ ਸਾਡੇ ਨਾਲ ਬਾਈ ਜੀ ਖੜ੍ਹੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵੇਰੇ ਅਸੀਂ ਉਹਨਾਂ ਦਾ ਪੱਖ ਜਾਣਿਆ, ਤਾਂ ਹੁਣ ਤੁਹਾਡਾ ਪੱਖ ਕੀ ਹੈ?
ਸਾਡਾ ਪੱਖ ਹੈ ਜੀ, ਆਹ ਤੀਜੀ ਵਾਰ ਹੋ ਗਈ ਉਹਨਾਂ ਦਾ, ਮਤਲਬ ਜਿਹੜਾ ਵਾਰ-ਵਾਰ ਇਹ ਕਰ ਰਹੇ ਨੇ ਗੁੰਡਾਗਰਦੀ। ਬਹੁਤ ਹੀ ਮਾੜਾ ਹੈ। ਪ੍ਰਸ਼ਾਸਨ ਨੂੰ ਇੰਨੀ ਵਾਰੀ ਅਸੀਂ ਦਰਖਾਸਤਾਂ ਲਾ ਚੁੱਕੇ, ਸਾਰਾ ਕੁਝ ਕਰਾ ਚੁੱਕੇ, ਪਰ ਉਹ ਐਵੇਂ ਲਾਰੇ ਲੱਪੇ।
ਉਸ ਧਿਰ ਦਾ ਕੀ ਨਾਮ ਹੈ ਜੀ?
ਉਹ ਜੀ ਛਿੰਦਰਪਾਲ, ਇੱਕ ਬਚਨ ਸਿੰਘ। ਤੇ ਸਾਡੀ ਧਿਰ ਏ ਡਾਕਟਰ ਅਵਤਾਰ ਸਿੰਘ ਦਾ।
ਅੱਛਾ ਜੀ।
ਹਾਂਜੀ, ਤੇ ਇਹ ਆ ਤੀਜੀ ਵਾਰ ਹੋ ਗਈ ਸਾਡੇ ਨਾਲ ਵਾਰਦਾਤ ਹੁੰਦਿਆਂ ਨੂੰ, ਕੋਈ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਬਹੁਤ ਹੀ ਜ਼ਿਆਦਾ ਧੱਕਾ, ਅਸੀਂ ਕੀ ਦੱਸ ਸਕਦੇ ਹਾਂ ਵੀ ਇੰਨਾ ਵੀ ਜਿਹੜਾ ਪ੍ਰਸ਼ਾਸਨ ਸੁੱਤਾ ਹੋਇਆ, ਕੋਈ ਜਾਗ ਨਹੀਂ ਰਿਹਾ ਵੀ ਇੰਨਾ ਹੁੰਦਿਆਂ ਹੋਇਆਂ ਇੱਕ ਨਜਾਇਜ਼ ਹਥਿਆਰ ਨਾਲ ਫਾਇਰ ਹੋਣੇ ਤੇ ਪੁਲਿਸ ਨੇ ਉਹਨਾਂ ਨੂੰ ਪੁੱਛਣਾ ਨਹੀਂ, ਕਿੰਨੀ ਕੁ ਮਾੜੀ ਗੱਲ ਅਸੀਂ ਕਹਿ ਸਕਦੇ ਹਾਂ ਵੀ ਬਹੁਤ ਹੀ ਮਾੜੀ ਹੈਗੀ, ਬਹੁਤ ਜ਼ਿਆਦਾ।
ਪਰ ਜਿਹੜੀ ਡਾਕਟਰ ਸ਼ਿੰਦਰਪਾਲ ਵਾਲੀ ਧਿਰ ਆ, ਉਹ ਕਹਿੰਦੇ ਵੀ ਸਾਡੀ ਮਾਲਕੀ ਜ਼ਮੀਨ ਆ।
ਹਾਂਜੀ।
ਅਸੀਂ ਜੇਕਰ ਥਾਣੇ ਜਾਂਦੇ ਹਾਂ ਤੇ ਥਾਣੇ ਵਾਲਿਆਂ ਨੇ ਵੀ ਇਹ ਕਿਹਾ ਵੀ ਜਿਹੜੀ ਤੁਹਾਡੀ ਧਿਰ ਆ ਡਾਕਟਰ ਅਵਤਾਰ ਸਿੰਘ ਵਾਲੀ, ਵੀ ਉਹ ਵੀ ਆਪਣੀਆਂ ਜਮ੍ਹਾਂਬੰਦੀਆਂ ਲੈ ਕੇ ਆਉਣ ਤੇ ਅਸੀਂ ਵੀ ਲੈ ਕੇ ਜਾਂਦੇ ਹਾਂ। ਪਰ ਉਹ ਜਿਹੜੀ ਡਾਕਟਰ ਸ਼ਿੰਦਰਪਾਲ ਵਾਲੀ ਧਿਰ ਆ, ਉਹ ਕਹਿੰਦੇ ਵੀ ਇਹ ਕੋਈ ਜਮ੍ਹਾਂਬੰਦੀ ਨਹੀਂ ਲੈ ਕੇ ਜਾਂਦੇ, ਥਾਣੇ ਵਾਲੇ ਵੀ ਇਹਨਾਂ ਤੋਂ ਅੱਕ ਚੁੱਕੇ ਨੇ।
ਸਰ, ਉਹ ਅਸੀਂ ਦੱਸ ਦਿੰਦੇ, ਉਹ ਅਸੀਂ ਨਹੀਂ ਲੈ ਕੇ ਜਾਂਦੇ, ਪੰਚਾਇਤ ਪ੍ਰੂਫ ਹੈ। ਥਾਣੇ ਦੇ ਵਿੱਚ ਸਾਨੂੰ ਬੁਲਾਇਆ ਗਿਆ ਸੀ। ਜਦੋਂ ਅਸੀਂ ਦੀਵਾਰ ਬਣਾਉਣ ਲੱਗੇ, ਇਹਨਾਂ ਨੇ ਦਰਖਾਸਤ ਲਾਈ ਸੀ ਬਚਨ ਸਿੰਘ ਤੇ ਛਿੰਦਰਪਾਲ ਨੇ। ਥਾਣੇ ਨੇ ਬੁਲਾਇਆ ਸੀ, ਥਾਣੇ ਸਾਨੂੰ, ਉੱਥੇ ਅਸੀਂ ਗਏ। ਉਹਨਾਂ ਨੇ ਟਾਈਮ ਦਿੱਤਾ ਸੀ 3 ਦਿਨ ਦਾ, ਵੀ 3 ਦਿਨਾਂ ਬਾਅਦ ਦੋਵੇਂ ਘਰ ਆਪੋ ਆਪਣੇ ਪ੍ਰੂਫ ਲਿਆਓ। ਠੀਕ ਹੈ। ਅਗਲੇ ਦਿਨ ਅਸੀਂ ਆਪਦੀ ਜਿਹੜੀ ਇਹ ਨਕਲ ਲੈਣ ਗਏ, ਨਕਲ ਲੈ ਕੇ ਵਾਪਸ ਆ ਰਹੇ ਸੀ, ਡਾਕਟਰ ਅਵਤਾਰ ਸਿੰਘ ਤੇ ਜੋਗਿੰਦਰ ਸਿੰਘ ਰਾਣਾ ਸਾਹਿਬ ਦੀ ਕੋਠੀ ਦੇ ਸਾਹਮਣੇ, ਉੱਥੇ ਇਹਨਾਂ ਮਗਰੋਂ ਗੱਡੀ ਮਾਰ ਕੇ ਇਹਨਾਂ ਨੂੰ ਮਤਲਬ ਕੁੱਟਮਾਰ ਕਰਤੀ। ਠੀਕ ਹੈ। ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਅਸੀਂ ਕਿਹਾ, ਉਹਨਾਂ ਨੇ ਕਿਹਾ ਵੀ ਤੁਹਾਡਾ ਯਾਰ ਤੁਸੀਂ ਬਣਾਓ, ਤੁਹਾਨੂੰ ਕੋਈ ਨਹੀਂ ਰੋਕਦਾ। ਸਾਨੂੰ ਪਤਾ ਲੱਗ ਗਿਆ ਵੀ ਉਹ ਗਲਤ ਨੇ। ਠੀਕ ਹੈ। ਨਜਾਇਜ਼ ਬਣਾਉਣ ਨੂੰ ਮਾਲਕੀ ਆਂਹਦਾ, ਮਾਲਕੀ ਤਾਂ ਤਾਂ ਹੈ ਜੇ ਆਪਾਂ ਕਿਸੇ ਜਾ ਕੇ ਵਿਖਾਈਏ ਤਾਂ। ਐਵੇਂ ਅਸੀਂ ਇਹ ਜਿਹੜੀ ਲਈ ਫਿਰਦੇ ਨਕਲ, ਉਹ ਹੈਗੀ ਹੈ ਜੀ ਇੱਥੋਂ ਲੈ ਕੇ ਇੱਥੋਂ ਕਿਲੋਮੀਟਰ ਵਾਟ ਬਣਦੀ ਏ। ਉਹ ਸਾਰੇ ਪਿੰਡ ਦੇ ਜਿਵੇਂ ਖੱਡੇ ਨੇ, ਉਹਨਾਂ ਦਾ ਨਾਂ ਬੋਲਦੇ ਨੇ, ਐਵੇਂ ਤਾਂ ਨਹੀਂ ਇਹਨਾਂ ਦੇ ਵਿੱਚ ਨਾ ਹੋਵੇ।
ਇਹ ਆਪਦਾ ਸਬੂਤ ਵਿਖਾਵਣ, ਪੰਚਾਇਤ ਨੂੰ ਵਿਖਾ ਦੇਣ। ਅਸੀਂ ਪੰਚਾਇਤ ਵਿੱਚ ਵੀ ਇਹ ਗੱਲ ਹੋਈ ਏ। ਉਸ ਤੋਂ ਬਾਅਦ ਫਿਰ ਦੁਬਾਰਾ ਇਹਨਾਂ ਧਮਕੀਆਂ ਦਿੱਤੀਆਂ ਨੇ। ਪੰਚਾਇਤ ਇਕੱਠੀ ਹੋਈ, ਪੰਚਾਇਤ ਦੇ ਵਿੱਚ ਕਿਸਾਨ ਵੀ ਸੀ, ਜਿਨ੍ਹਾਂ ਦੇ ਵਿੱਚ ਫੈਸਲਾ ਹੋਇਆ ਹੈ ਲਿਖਤੀ ਰੂਪ ਵੀ ਜਿਹੜਾ ਹੈ ਵੀ ਤੁਸੀਂ ਇਹਨੂੰ ਸ਼ਾਂਤੀ ਕਰਾ ਦਿਓ। ਇਹ ਜਿਹੜਾ ਸਾਰੀ ਪੰਚਾਇਤ ਨੇ ਇਹ ਕਿਹਾ ਸੀ, ਜੇ ਇਹਨਾਂ ਦੇ ਮੰਨ ਕੇ ਤੁਹਾਡੇ ਇੱਥੇ ਬਣਦੀ ਹੈ ਨਾ ਜਗ੍ਹਾ, ਖੱਡੇ ਬਣਦੇ ਨੇ ਜਾਂ ਰਾਹ ਬਣਦਾ ਹੈ, ਇਹਨਾਂ ਦੀ ਦੁਆਰ ਬਣੀ ਦੇ ਵਿੱਚ ਅਸੀਂ ਢੁਆ ਕੇ ਤੁਹਾਨੂੰ ਰਾਹ ਦਵਾਵਾਂਗੇ। ਪੰਚਾਇਤ ਵਿੱਚ ਇਹ ਫੈਸਲਾ ਲਿਖਤੀ ਹੋਇਆ ਹੈ। ਲਿਖਤੀ ਹੋਣ ਦੇ ਫੈਸਲੇ ਤੋਂ ਬਾਅਦ ਫਿਰ 2 ਦਿਨਾਂ ਬਾਅਦ ਫਿਰ ਇਹ ਸਾਡੇ ਘਰੇ ਗੁੰਡਾਗਰਦੀ ਆ ਕੇ ਨਾ ਕਰਤੀ, ਉਸ ਗੱਲ ਤੇ ਨਹੀਂ ਰਹੇ। ਜੇ ਸੱਚੇ ਤਾਂ ਤਾਂ ਨੇ ਜੀ, ਅਸੀਂ ਪੰਚਾਇਤ ਵਿੱਚ ਜਾਂ ਮਤਲਬ ਬੰਦਿਆਂ ਵਿੱਚ ਆਨੇ ਆ, ਅਸੀਂ ਉੱਥੇ ਮੰਨਦੇ ਆ ਤੇ ਉੱਥੇ ਮੰਨਦੇ ਅਸੀਂ ਉਹਨਾਂ ਨੂੰ ਪ੍ਰੂਫ ਅਸੀਂ ਵਿਖਾਈਏ, ਆਪਦੇ ਅਵਤਾਰ ਸਿੰਘ ਵੀ ਵਿਖਾਵੇ, ਉਹ ਵੀ ਵਿਖਾਵਣ। ਉਹਦਾ ਪ੍ਰੂਫ ਵੇਖ ਕੇ ਜਿਹੜੀ ਪੰਚਾਇਤ ਜਾਂ ਪ੍ਰਸ਼ਾਸਨ ਹੈ, ਉਹ ਤਾਂ ਹੀ ਫੈਸਲਾ ਦੇਵੇਗਾ ਨਾ ਜੇ ਅਸੀਂ ਸੱਚ ਹੋਵਾਂਗੇ ਤੇ। ਉਸ ਪਾਸੇ ਤਾਂ ਆਉਂਦੇ ਨਹੀਂ। ਜੇ ਉਹਨਾਂ ਨੂੰ ਨਿਸ਼ਾਂਤੀ ਵਾਲਾ ਕਿਹਾ ਵੀ ਤੁਸੀਂ ਨਿਸ਼ਾਂਤੀ ਕਰਾ ਲਓ, ਤੁਹਾਡੀ ਬਣਦੀ ਹੋਵੇ ਜਿੱਥੇ, ਤੁਹਾਨੂੰ ਘਰ ਬਣੇ ਦੇ ਵਿੱਚੋਂ ਤੁਹਾਨੂੰ ਅਸੀਂ ਦੇ ਦਿਆਂਗੇ। ਪੰਚਾਇਤ ਲਿਖਤੀ ਅਸੀਂ ਉੱਥੇ ਪੰਚਾਇਤ 'ਚ ਹੋਇਆ ਹੈ। ਉਸ ਗੱਲ ਤੇ ਆਏ ਨੇ, ਦੂਜੇ ਦਿਨ ਆ ਕੇ ਫਿਰ ਇਹਨਾਂ ਗੁੰਡਾਗਰਦੀ ਕਰਤੀ, ਭੰਨ ਤੋੜ ਕਰਤੀ। ਅੱਜ ਤੋਂ ਜਿਹੜੀ ਪਹਿਲਾਂ ਮਤਲਬ 11ਵੇਂ ਮਹੀਨੇ ਦੀ 20 ਤਰੀਕ ਦਾ ਸੀ ਜਿਹੜਾ ਇਹਨਾਂ ਵਾਰਦਾਤ ਕੀਤੀ ਸੀ ਉਦੋਂ। ਉਸ ਤੋਂ ਬਾਅਦ ਫਿਰ 14 ਤਰੀਕ ਨੂੰ ਫਿਰ ਕਰਤੀ ਆ ਪਿਛਲੇ ਐਸੇ ਦੀ। ਹੁਣ ਅੱਜ ਫਿਰ ਰਾਤ ਜਿਹੜਾ ਹੈ, ਰਾਤ ਫਿਰ ਆ ਵੇਖਿਆ, ਤੁਸੀਂ ਵੇਖ ਰਹੇ ਜੋ ਕੁਝ ਹੋਇਆ ਹੈ। ਪ੍ਰਸ਼ਾਸਨ ਇਹ ਗੱਲਾਂ ਮੂੰਹ ਨਾਲ ਕਹੀ ਜਾਂਦੇ ਨੇ ਵੀ ਸਾਡੇ ਕੋਲ ਪ੍ਰੂਫ ਹੈ। ਪ੍ਰੂਫ ਤਾਂ ਤਾਂ ਹੈ ਜੇ ਅਸੀਂ ਸਬੂਤ ਵਿਖਾਣੇ ਆ ਕਿਸੇ ਅਫਸਰ ਕੋਲ ਜਾ ਕੇ ਜਾਂ ਕਿਸੇ ਪੰਚਾਇਤ ਵਿੱਚ। ਜੇ ਅਸੀਂ ਘਰੇ ਮੈਂ ਆਪਦੇ ਪ੍ਰੂਫ ਵਿਖਾਈ ਜਾਵਾਂ, ਇਹ ਨਹੀਂ ਹੁੰਦਾ। ਸਬੂਤ ਤਾਂ ਹੈ ਜੇ ਸਾਰੀ ਪੰਚਾਇਤ ਨੂੰ ਵਿਖਾਣ, ਪ੍ਰਸ਼ਾਸਨ ਨੂੰ ਵਿਖਾਣ, ਇਹ ਆਪਦੇ ਵਿਖਾਣ, ਅਸੀਂ ਆਪਦੇ ਵਿਖਾਣੇ। ਜੇ ਇਹਨਾਂ ਦੇ ਬਣਦੇ ਨੇ ਕੋਈ ਐਵੇਂ ਥੋੜ੍ਹਾ ਵੀ ਐਵੇਂ ਅਸੀਂ ਲਿਸਟ ਲੈਣ ਦੀ ਸਾਰੇ ਪਿੰਡ ਦੀ, ਐਵੇਂ ਨਹੀਂ ਹੁੰਦਾ। ਖੱਡਾ ਨੰਬਰ ਕੋਈ ਉਹਦਾ ਹੋਵੇ ਵੀ ਕਿਹੜੀ ਉਹ ਖਿਵਟ ਹੁੰਦੀ ਇੱਕ, ਖਿਵਟ ਵਿੱਚ ਆਉਂਦਾ ਹੈ ਵੀ ਇਹਨਾਂ ਦੀ ਕਿਹੜੀ ਖਿਵਟ ਵਿੱਚ ਖੱਡਾ ਹੈ, ਉਹ ਦੱਸਿਆ ਜਾਵੇ।
ਜ਼ਮੀਨ ਦਾ ਰੌਲਾ ਉਹ ਤੁਹਾਡੇ ਨਾਂ ਹੈ?
ਹਾਂਜੀ, ਉਹ ਸਾਡੇ ਨਾਂ ਹੈ। ਅੱਛਾ। ਸਾਡੇ ਖੱਡੇ ਨੇ ਤੇ ਜਿਹੜੀ ਮਾਲਕੀ
ਕੋਈ ਸਹੁੰ ਨਿਆਂ ਹੁੰਦਾ ਸਮਾਜ ਦੇ ਵਿੱਚ, ਸਮਾਜ ਦੇ ਵਿੱਚ ਕੋਈ ਸਹੁੰ ਨਿਆਂ ਹੁੰਦਾ ਹੈ ਕੋਈ, ਉਹ ਕਹਿੰਦੇ ਨੇ ਵੀ ਪੰਚਾਇਤ ਦੇ ਵਿੱਚ ਵੀ ਮੁੱਕਰੇ ਨੇ, ਥਾਣੇ ਵੀ ਮੁੱਕਰੇ ਨੇ। ਤੁਸੀਂ ਕੋਈ ਸਹੁੰ ਨਿਆਂ ਦਿੰਦੇ ਹੋ ਵੀ ਉਹ ਥਾਂ ਤੁਹਾਡਾ?
ਹਾਂਜੀ, ਹਾਂਜੀ, ਅਸੀਂ ਦੇਣ ਨੂੰ ਬਿਲਕੁਲ ਤਿਆਰ ਹਾਂ। ਅੱਛਾ। ਪਰ ਇਹਨਾਂ ਨੇ ਗੁੰਡਾਗਰਦੀ ਦੀ ਆਦਤ ਤੋਂ ਆਏ। ਪਿੰਡ ਪੂਰਾ ਸਾਡੇ ਨਾਲ ਏ। ਅਨਾਊਂਸਮੈਂਟ ਗੁਰਦੁਆਰੇ ਕੀਤੀ ਸੀ, ਪਿੰਡ ਨੇ ਸਾਡੀ ਮਦਦ ਕੀਤੀ ਤਾਂ ਅਸੀਂ ਬਚੇ ਹਾਂ, ਨਹੀਂ ਤਾਂ ਸਾਡਾ ਜਾਨੀ ਮਾਨੀ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ। ਜਾਨ ਤੋਂ ਹੱਦ ਤੋਂ ਜ਼ਿਆਦਾ ਉਹਨਾਂ ਨੇ ਬੰਦੇ ਲਿਆਂਦੇ ਆ। ਪਿੰਡ ਸਾਰਾ ਗਵਾਹ ਹੈ ਜੀ। ਅਸੀਂ ਗਲਤ ਕਰਦੇ ਹੋਏ ਸਾਡੇ ਜ਼ਿੰਮੇਵਾਰ ਅਸੀਂ।
ਬਾਈ ਜੀ, ਕੀ ਕਹਿਣਾ ਚਾਹੋਗੇ?
ਬਾਈ ਜੀ, ਇਹ ਜਿਹੜੇ ਇਹਨਾਂ ਨੇ ਗੁੰਡਾਗਰਦੀ ਕਰਨੀ ਸ਼ੁਰੂ ਕੀਤੀ।
ਕਿਹਨਾਂ ਨੇ ਜੀ?
ਬਚਨ ਸਿੰਘ ਸਰਪੰਚ, ਇੱਕ ਨਾਲ ਸਾਡੇ ਛਿੰਦਰਪਾਲ ਸਿੰਘ ਹੈ। ਜੋ ਇਹਨਾਂ ਦੇ ਬਚਨ ਸਿੰਘ ਦਾ ਲੜਕਾ ਹੈ, ਉਹ ਗੈਂਗਸਟਰ ਬੰਦਾ ਹੈ। ਜੇ ਕੋਈ ਝਗੜਾ ਹੋ ਜਾਂਦਾ ਹੈ ਫਿਰੋਜ਼ਪੁਰ 'ਚ, ਇਹ ਇੱਧਰ ਦੀ ਪਾਰਟੀ ਉੱਧਰ ਲੈ ਕੇ ਜਾਂਦਾ ਹੈ।
ਜੇ ਇੱਧਰ ਮਸਲਾ ਹੁੰਦਾ ਹੈ, ਉਧਰ ਦੇ ਬੰਦੇ ਇੱਥੇ ਲਿਆਉਂਦਾ ਹੈ। ਰਾਤ ਵੀ ਇਸ ਬੰਦੇ ਨੇ, ਗੁਰਮੇਜ ਸਿੰਘ ਨੇ, ਪਹਿਲਾਂ ਤਾਂ ਇੱਥੇ ਦਾਰੂ ਪੀਂਦੇ ਰਹੇ ਨੇ, ਸ਼ਰਾਬ, ਮਾਸ ਖਾਧਾ। ਉਸ ਤੋਂ ਬਾਅਦ ਇੱਥੇ ਗੱਡੀ 'ਚ ਗਾਣੇ ਲਾਉਂਦੇ ਰਹੇ ਨੇ ਸਾਡੇ ਬੂਹੇ ਅੱਗੇ, ਅਸੀਂ ਕੁਛ ਨਹੀਂ ਕਿਹਾ। ਉਸ ਤੋਂ ਬਾਅਦ ਜਦੋਂ ਰਾਤ ਨੂੰ 9 ਵਜੇ ਇਹਨਾਂ ਨੇ ਕੀ ਕੀਤਾ, ਗੁੰਡਾਗਰਦੀ ਕਰਨੀ ਸ਼ੁਰੂ ਕਰਤੀ, ਇੱਟਾਂ ਰੋੜੇ ਮਾਰਨੇ ਸ਼ੁਰੂ ਕਰਤੇ, ਸਾਡੇ ਘਰਾਂ ਤੇ ਚੜ੍ਹ ਗਏ। ਉਹ ਇਸ ਕਮਰੇ ਤੋਂ ਚੜ੍ਹ ਕੇ ਸਾਡੇ ਨਾਲ ਚਾਰ ਘਰਾਂ ਦੇ, ਮਕਸਦ ਕੀ ਹੈ, ਇਹਦੇ ਬੈਕ ਸਾਈਡ ਦੇ ਵੀ ਆ। ਮਕਸਦ ਇਹ, ਇਹਨਾਂ ਤੇ ਪਹਿਲਾਂ ਇੱਕ ਪਰਚਾ ਹੋਇਆ, ਉਹਦੀ 452 ਲੱਗੀ ਹੈ ਉਹਦੇ ਕੱਲ੍ਹ ਗਵਾਹੀਆਂ ਸੀਗੀਆਂ।
ਜੀ।
ਗਵਾਹੀਆਂ, ਜਿਸ ਬੰਦੇ ਕੋਲ ਗਵਾਹੀਆਂ ਸੀ, ਉਹ ਹੀ ਇਹਨਾਂ ਦਾ ਰਿਸ਼ਤੇਦਾਰ ਹੈ, ਥਾਣੇਦਾਰ। ਉਹਨੇ ਕੀ ਕੀਤਾ, ਇਹਨਾਂ ਨੂੰ ਦੱਸਤਾ ਵੀ ਫਲਾਣੇ ਫਲਾਣੇ ਬੰਦੇ ਗਵਾਹੀ ਦੇ ਗਏ ਨੇ। ਇਹਨਾਂ ਨੇ ਆ ਕੇ ਸਾਡੇ ਤੇ ਹਮਲਾ ਸ਼ੁਰੂ ਕਰਤਾ। ਕਿਉਂ ਵੀ ਇਹ ਲੜਾਈ ਹੋਵੇਗੀ, ਰਸਤਾ ਦੱਸ ਦਿੰਦੀ ਪੁਲਿਸ, ਕੋਈ ਵੀ ਬੰਦਾ ਦੱਸਦਾ ਰਸਤਾ, ਕਹਿੰਦੇ ਵੀ ਇੱਥੇ ਲੜਾਈ ਹੋਵੇਗੀ, ਤੁਹਾਡਾ ਇਹਨਾਂ ਦਾ ਪਰਚਾ ਕ੍ਰਾਸ ਹੋ ਜਾਊਗਾ। ਮਸਲਾ ਇਹ, ਫਿਰ ਕੀ ਕਰਦੇ, ਜਦੋਂ ਦਾ ਪਰਚਾ ਹੋਇਆ, ਇਸ ਬੰਦੇ ਦੀ ਮਜ਼ਦੂਰੀ ਕਰਦਾ, ਰੇਹੜੀ ਲਾਉਂਦਾ ਹੈ। ਇਹਦੇ ਗਲਮੇ ਤੋਂ ਫੜ ਕੇ ਜਾ ਕੇ ਕਹਿੰਦੇ, ਤੂੰ ਰਾਜੀਨਾਮਾ ਕਰਨਾ ਹੈ ਕਿ ਨਹੀਂ ਕਰਨਾ? ਦੱਸੋ ਜੀ, ਕੋਈ ਭਾਈਬੰਦੀ ਹੁੰਦੀ ਹੈ, ਰਾਜੀਨਾਮਾ ਕੋਈ ਚਾਰ ਬੰਦਿਆਂ 'ਚ ਬਹਿ ਕੇ ਹੁੰਦਾ ਹੈ, ਕੋਈ ਕਿਸੇ ਗੱਲ ਦਾ ਅੰਤ ਵੀ ਹੁੰਦਾ ਹੈ। ਜੇ ਆਪਾਂ ਬਹਿ ਕੇ ਸੁਲਝਾਈਏ ਤਾਂ ਸੁਲਝ ਸਕਦਾ ਹੈ। ਜੇ ਇਹਨੂੰ ਹੋਰ ਵਧਾਈ ਜਾਵਾਂਗੇ ਤੇ ਜਿੰਨਾ ਮਰਜ਼ੀ ਵਧਾ ਦਈਏ। ਸਾਡੀ ਤੇ ਇਹ ਰਿਕੁਐਸਟ ਹੈ।
ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਸਾਡੀ ਪ੍ਰਸ਼ਾਸਨ ਕੋਲ ਇਹ ਮੰਗ ਹੈ, ਜੋ ਇਹਨਾਂ ਦੀ ਤੋੜ ਭੰਨ ਜਾਂ ਸਾਡੇ ਤੇ ਕੁਛ ਵੀ ਕੀਤਾ, ਇਹਦਾ ਸਾਨੂੰ ਇਨਸਾਫ ਮਿਲੇ। ਇਹਨਾਂ ਨੂੰ ਜਿਹੜੇ ਗੁੰਡਾਗਰਦੀ ਕਰਦੇ ਨੇ, ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਤਾਂ ਜੋ ਕਿਤੇ ਹੋਰ ਕਈ ਪਿੰਡਾਂ ਵਿੱਚ ਵੀ ਨਾ ਇਹ ਨੁਕਸਾਨ ਹੋਵੇ, ਕਿ ਸਾਡਾ ਤਾਂ ਹੋ ਹੀ ਜਾਂਦਾ ਹੈ, ਨਾਲ ਜਿੱਥੋਂ ਬੰਦੇ ਉਹ ਆਉਂਦੇ ਨੇ, ਉੱਧਰ ਜਾ ਕੇ ਵੀ ਹੁੰਦਾ ਹੈ ਨੁਕਸਾਨ।
ਸਾਡੇ ਨਾਲ ਇੱਧਰ ਭੈਣਾਂ ਵੀ ਖੜ੍ਹੀਆਂ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਜੇਕਰ ਉੱਧਰ ਗਏ ਆ ਤੇ ਉਹ ਕਹਿੰਦੇ ਵੀ ਸਾਡੇ ਨਾਲ ਗੁੰਡਾਗਰਦੀ ਹੋਈ ਆ, ਜੇਕਰ ਅਸੀਂ ਇੱਧਰ ਆਏ ਆ ਤੇ ਤੁਸੀਂ ਵੀ ਕਹਿ ਰਹੇ ਹੋ ਵੀ ਸਾਡੇ ਨਾਲ ਗੁੰਡਾਗਰਦੀ ਹੋਈ ਆ, ਸਹੀ ਪੱਖ ਕੀ ਆ?
ਪੱਖ ਹੀ ਸਾਰਾ, ਸਾਨੂੰ ਇਨਸਾਫ ਚਾਹੀਦਾ ਹੈ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਾਡਾ ਵੇਖੋ ਵੀ ਅੰਕਲ, ਬੱਚੇ ਕਿੱਡੇ ਕਿੱਡੇ ਨੇ, ਅਸੀਂ ਮਸੇ ਬਚਾਏ ਨੇ ਰਾਤ ਨੂੰ। ਸਾਡੇ ਘਰੇ ਵੀ ਵੜ ਗਏ ਨੇ ਤੇ ਸਾਨੂੰ ਕੁਝ ਨਹੀਂ ਇਹਨਾਂ ਆਖਾ। ਤੇ ਵਾਧੂ ਬੰਦੇ ਗਏ ਸੀ, ਸਾਨੂੰ ਸੋਟੀਆਂ ਮਾਰਦੇ ਸੀ, ਡਾਂਗਾਂ ਚੱਕਦੇ ਸੀ। ਆਹ ਵੇਖ ਲਓ ਤੁਸੀਂ, ਆਪ ਸਾਹਮਣੇ ਵੇਖਦੇ ਪਏ ਦੇ। ਤੇ ਸਾਡੇ ਬੱਚੇ ਮਸੇ ਬਚੇ ਨੇ, ਅਸੀਂ ਬੈੱਡਾਂ ਥੱਲੇ ਲੁਕਾ ਲਏ ਨੇ। ਅੱਛਾ। ਆਹ ਵੇਖੋ ਸਾਡੇ ਸਾਰੇ ਬੱਚੇ ਆ, ਕਿੰਨੇ ਬੱਚੇ ਹੈਗੇ ਨੇ, ਸਾਰੇ ਅਸੀਂ ਬੈੱਡ ਥੱਲੇ ਲੁਕਾ ਤੇ ਨੁੱਕ ਤੇ ਬੈਠੇ ਰਹੇ ਆਂ। ਤੇ ਸਾਡੇ ਤੇ ਹਮਲਾ ਕਰਦੇ ਸੀ ਸਾਨੂੰ।
ਭੈਣ ਜੀ, ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਗੁੰਡਾਗਰਦੀ ਨਹੀਂ ਹੋਣੀ ਚਾਹੀਦੀ। ਤੇ ਸਾਡੇ ਵੀ ਮਰਦ ਜਿੰਨੇ ਸੀ, ਇਹ ਵਿਚਾਰਿਆਂ ਦੇ ਮਗਰ ਪਿੱਛੇ ਲੱਗੇ ਨੇ, ਆਪੋ ਦੇ ਥਾਂ ਨਹੀਂ ਇਹਨਾਂ ਨੂੰ ਲੱਭੀ, ਲੁਕ ਗਏ ਨੇ ਹੈਂ। ਤੇ ਬੜੇ ਮੰਦੇ ਹਾਲ ਸਾਡੇ ਬੱਚੇ, ਅਸੀਂ ਨਿੱਕੇ ਨਿੱਕੇ ਆ, ਦੋ ਮੇਰੇ ਬੱਚੇ ਸੁੱਤੇ ਪਏ ਸੀ, ਇਹਨਾਂ ਦੇ ਉੱਤੇ ਵੱਟੇ ਚਲਾਈ ਗਏ ਨੇ ਮੇਰੇ ਪਿਛਲੇ ਪਾਸੇ।
ਪ੍ਰਸ਼ਾਸਨ ਨੇ ਅੱਜ ਤੱਕ ਕੋਈ ਇਨਸਾਫ ਨਹੀਂ ਦਿੱਤਾ?
ਹਾਂ, ਮੇਰਾ ਪਿਛਲੇ ਪਾਸੇ ਘਰ ਆ ਜਿਹੜਾ, ਤੇ ਇੱਥੇ ਕੰਧ ਤੋੜ ਕੇ ਮੇਰੇ ਬੱਚਿਆਂ ਨੂੰ, ਨਿੱਕੇ ਨਿੱਕੇ ਨੂੰ ਉੱਤੇ ਬਿੱਡਾਂ ਦੇ ਵੱਟੇ ਮਾਰ ਮਾਰ ਕੇ ਬੱਚੇ ਰੇੜ੍ਹ ਰੇੜ੍ਹ ਕੇ ਮੰਜੇ ਦੇ ਥੱਲੇ ਵੜ ਗਏ ਨੇ ਤੇ ਬੜੀ ਜਾਨ ਮੰਦੀ ਬਚਾਈ ਨੇ। ਤੇ ਸਾਡੇ ਮਰਦ ਜਿੰਨੇ ਵੀ ਹੈਗੇ ਸੀ, ਸਾਡੇ ਮਰਦਾਂ ਦੇ ਪਿੱਛੇ ਲੱਗ ਕੇ ਇਹਨਾਂ ਨੇ ਸਾਡੇ ਮਰਦਾਂ ਨੂੰ ਪਤਾ ਨਹੀਂ ਕਿਹੜੇ ਪਾਸੇ ਪਹੁੰਚਾ ਦਿੱਤਾ ਹੈ। ਬਹੁਤ ਇੱਥੇ ਵੀ ਆਏ ਕੋਠੇ ਤੇ ਤਾਂ ਨਾ ਬਹੁਤ ਗੁੰਡਾ ਵਾਹ ਦੀ ਸੀ।
ਹੁਣ ਮੰਗ ਕੀ ਕਰਦੇ ਹੋ ਜੀ?
ਅਸੀਂ ਇਹ ਮੰਗ ਕਰਨੇ ਆ ਵੀ ਇੱਥੇ ਰੌਲਾ ਇਹ ਵੀ ਆਉਣਾ ਚਾਹੀਦਾ, ਪੁਲਿਸ ਕੋਈ ਸਾਡੀ ਮੰਗ ਨਹੀਂ ਸੁਣ ਰਹੀ, ਕੋਈ ਗੱਲ ਵੀ ਨਹੀਂ ਸਾਡੀ ਸੁਣ ਰਹੀ। ਹਾਂ, ਇਨਸਾਫ ਚਾਹੀਦਾ।
ਮਿੱਤਰੋ ਦੇਖੋ, ਜੇਕਰ ਅਸੀਂ ਉਸ ਧਿਰ ਨਾਲ ਜਾ ਕੇ ਗੱਲ ਕੀਤੀ, ਉਹ ਕਹਿੰਦੇ ਵੀ ਸਾਡੇ ਨਾਲ ਗੁੰਡਾਗਰਦੀ ਹੋਈ ਆ, ਤੇ ਇੱਧਰ ਅਸੀਂ ਘਰ ਦੇ ਵਿੱਚ ਵਿਖਾ ਰਹੇ ਹਾਂ, ਟੁੱਟ ਭੱਜ ਇਹਨਾਂ ਦੇ ਵੀ ਕੋਈ ਕਸਰ ਨਹੀਂ ਛੱਡੀ ਗਈ। ਸ਼ੀਸ਼ੇ ਵੀ ਭੰਨੇ ਨੇ, ਗੱਡੀ ਵੀ ਭੰਨੀ, ਉਧਰ ਟੀਨਾਂ ਵੀ ਭੰਨੀਆਂ ਪਈਆਂ ਨੇ, ਪੂਰਾ ਜ਼ਿਆਦਾ ਇਹਨਾਂ ਦਾ ਸਮਾਨ ਟੁੱਟਿਆ, ਬਹੁਤ ਜ਼ਿਆਦਾ ਟੁੱਟ ਭੱਜ ਹੋਈ ਆ। ਤੇ ਇੱਧਰ ਆ ਤੁਸੀਂ ਦੇਖ ਸਕਦੇ ਹੋ ਟੈਂਕੀ ਵੀ ਟੁੱਟੀ ਹੋਈ ਆ, ਉਧਰ ਉੱਤੇ ਜਿਹੜੀ ਟੈਂਕੀ ਤੁਸੀਂ ਦੇਖ ਸਕਦੇ ਹੋ ਉਹ ਵੀ ਟੁੱਟੀ ਹੋਈ ਆ, ਪੂਰਾ ਸਮਾਨ ਤੋੜਿਆ ਗਿਆ। ਇਹ ਕਹਿੰਦੇ ਨੇ ਕਿ ਘੱਟੋ ਘੱਟ ਪੰਜ ਘਰਾਂ ਦਾ ਨੁਕਸਾਨ ਕੀਤਾ ਗਿਆ। ਹੁਣ ਪੂਰੀ ਸੱਚਾਈ ਕੀ ਆ, ਕੌਣ ਸੱਚਾ ਕੌਣ ਝੂਠਾ, ਇਹ ਜਿਹੜੀ ਮਤਲਬ ਕਿ ਇੰਨੀ ਭਿਅੰਕਰ ਲੜਾਈ ਹੋਈ ਜਾਂ ਇਹਨਾਂ ਘਰਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਸੱਟਾਂ ਫੇਟਾਂ ਲੱਗੀਆਂ ਨੇ। ਇਹਨਾਂ ਦੀ ਧਿਰ ਦੇ ਵੀ ਜਿਹੜੇ ਬੰਦੇ ਨੇ ਉਹ ਹਸਪਤਾਲ ਦੇ ਵਿੱਚ ਦਾਖਲ ਪਏ ਨੇ। ਉਹਨਾਂ ਦੀ ਜਿਹੜੀ ਧਿਰ ਆ, ਡਾਕਟਰ ਸ਼ਿੰਦਰਪਾਲ ਵਾਰੀ, ਉਹਨਾਂ ਦੀ ਧਿਰ ਦੇ ਵੀ ਬੰਦੇ ਦਾਖਲ ਪਏ ਨੇ। ਹੁਣ ਸੱਚ ਕੀ ਆ, ਇਹ ਸੱਚੇ ਨੇ, ਉਹ ਸੱਚੇ ਨੇ, ਇਹ ਤੁਸੀਂ ਦੱਸਣਾ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ। ਚੱਲ ਵੀਰ ਜੀ, ਜਿਹੜੀ ਆ ਜਮ੍ਹਾਂਬੰਦੀ ਆ, ਇਹਦੇ ਵਿੱਚ ਤੁਹਾਡਾ ਨਾਂ ਹੈਗਾ, ਜਿਹੜੀ ਮਾਲਕੀ ਵਾਲੀ ਤੁਸੀਂ ਕਹਿੰਦੇ?
ਹਾਂਜੀ, ਹਾਂਜੀ।
ਅੱਛਾ।
ਡੈਡੀ ਹੋਰਾਂ ਦਾ ਹੈਗਾ, ਚਾਚੇ ਹੋਰਾਂ ਦੇ ਨਾਮ ਹੈਗੇ ਨੇ, ਸਾਰਿਆਂ ਦੇ ਹੈਗੇ ਨੇ ਇਹਦੇ 'ਚ ਨਾਮ। ਅੱਛਾ। ਹਾਂਜੀ।
ਸਾਰੇ ਪਰਿਵਾਰ ਦਾ ਇਹਦੇ ਵਿੱਚ ਨਾਂ?
ਹਾਂਜੀ, ਹਾਂਜੀ।
ਜਿੰਨੇ ਤੁਹਾਡੇ,
ਹਾਂਜੀ, ਮਤਲਬ ਜਿਨ੍ਹਾਂ ਤੋਂ ਅਸੀਂ ਜ਼ਮੀਨ ਖਰੀਦੀ ਹੈ, ਖੱਡੇ ਵਾਲਿਆਂ ਤੋਂ।
ਤੁਸੀਂ ਆ ਦੇਖ ਸਕਦੇ ਹੋ, ਇਹਨਾਂ ਦੇ ਡੈਡੀ ਦਾ ਨਾਂ ਸ਼ਿੰਦਰਪਾਲ ਸਿੰਘ ਪੁੱਤਰ ਫੁੰਮਨ ਸਿੰਘ। ਇਹ ਕਹਿੰਦੇ ਨੇ ਵੀ ਇਸ ਜਮ੍ਹਾਂਬੰਦੀ ਦੇ ਵਿੱਚ ਸਾਡਾ ਨਾਂ, ਸਾਡੀ ਮਾਲਕੀ ਆ, ਸਾਡੇ ਕੋਲ ਜਮ੍ਹਾਂਬੰਦੀ ਵੀ ਆ, ਗਰਦੌਰੀ ਵੀ ਆ। ਇੱਧਰ ਗਰਦੌਰੀ ਤੁਸੀਂ ਦੇਖ ਸਕਦੇ ਹੋ ਤੇ ਇੱਧਰ ਜਿਹੜਾ ਪੂਰਾ ਨਕਸ਼ਾ ਉਹ ਵੀ ਇਹਨੇ ਦਿਖਾ ਰਹੇ ਨੇ ਵੀ ਪੂਰਾ ਨਕਸ਼ਾ ਵੀ ਸਾਡੇ ਕੋਲ ਆ, ਜਿਹੜੀ ਆ ਜਮ੍ਹਾਂਬੰਦੀ ਉਹ ਵੀ ਸਾਡੇ ਕੋਲ ਆ, ਗਰਦੌਰੀ ਵੀ ਕੋਲ ਆ।
ਮੈਂ ਪਿੰਡ ਦਾ ਮੈਂਬਰ ਪੰਚਾਇਤ ਹਾਂ।
ਅੱਛਾ ਜੀ।
ਹਾਂ, ਛਾਂਗਾ ਰਾਏ।
ਅੱਛਾ ਜੀ।
ਇਹ ਮੇਰੇ ਘਰੇ ਉੱਥੇ ਫੈਸਲਾ ਹੋਇਆ ਸੀ ਵੀ ਇਹਨਾਂ ਨੇ ਕਿਹਾ ਸੀ ਵੀ ਨਿਸ਼ਾਨਦੇਹੀ ਕਰਾਉਣੀ ਹੈ। ਠੀਕ ਹੈ ਨੀ? ਨਿਸ਼ਾਨਦੇਹੀ ਤਾਂ ਹੋਈ ਕੋਈ ਨਹੀਂ, ਨਾ ਕੋਈ ਬੰਦਾ ਉੱਥੇ ਅੱਪੜਿਆ, ਨਾ ਮੈਂ ਇੱਕ ਬੰਦੇ ਨੂੰ ਮੈਂ ਕਿਹਾ ਸੀ, ਉਹ ਆਂਹਦਾ ਵੀ ਅਸੀਂ ਤਾਂ ਨਹੀਂ ਕਰਵਾਉਣੀ ਕਰੂਣੀ। ਤੇ ਨਿਸ਼ਾਨਦੇਹੀ ਬਾਰੋਂ ਨਾ ਕੋਈ ਹੋਇਆ, ਇਹ ਕੀ ਪਤਾ ਹੋਣਾ ਐਵੇਂ, ਆਪਾਂ ਨੂੰ ਤਾਂ ਪਤਾ ਨਹੀਂ ਵੀ ਇਹਦੇ ਬਾਰੇ ਕੋਈ ਰਾਹ ਜਾਂਦਾ ਕਿ ਨਹੀਂ ਜਾਂਦਾ।